ਦੋਸਤੋ, ਤਕਰੀਬਨ 2 ਵੱਜ ਤੇ 46 ਕੁ ਮਿੰਟ ਹੋ ਗਏ ਨੇ, ਆਪਾਂ ਪਹੁੰਚੇ ਹਾਂ satluj Darya ਤੇ। ਵੇਖ ਸਕਦੇ ਹੋ ਸ਼ਾਮ ਦੀ ਅਪਡੇਟ। ਸਾਡੇ ਵੀਰਾਂ ਭਰਾਵਾਂ ਨੇ ਫੋਨ ਲਾਏ ਸੀ ਕਿ ਸਾਨੂੰ satluj Darya ਬਾਰੇ ਜ਼ਰੂਰ ਦੱਸਿਆ ਕਰੋ, ਤੇ ਆਪਾਂ ਹੁਣ ਇੱਥੇ ਪਹੁੰਚੇ ਹੋਏ ਹਾਂ। ਤੁਸੀਂ ਵੇਖ ਸਕਦੇ ਹੋ ਪਾਣੀ ਚੱਲ ਜ਼ਰੂਰ ਰਿਹਾ ਹੈ, ਪਰ ਪਾਣੀ ਘੱਟ ਹੈ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਵੇਖ ਸਕਦੇ ਹੋ, ਆਪਾਂ ਪਹੁੰਚੇ ਹਾਂ। ਚਾਰ ਚੁਫੇਰੇ ਨਿਗਾਹ ਮਾਰੋ, ਕਿਉਂਕਿ ਪਾਣੀ ਜਿਹੜਾ ਹੈ, ਪਾਣੀ ਦਾ ਫਲੋ ਅਜੇ ਠੀਕ ਠੀਕ ਚੱਲ ਰਿਹਾ ਹੈ ਤੇ ਪਾਣੀ ਹੈਗਾ ਵੀ ਘੱਟ ਹੈ। ਤੇ ਇੰਨਾ ਕੁ ਤਾਂ ਚੱਲ ਮਾਮੂਲੀ ਜਿਹੀ ਗੱਲ ਹੈ। ਤੇ ਦੋਸਤੋ, ਅੱਜ 17 ਤਰੀਕ ਹੈ, 2 ਵੱਜ ਤੇ 46 ਕੁ ਮਿੰਟ ਹੈਗੇ ਨੇ, ਆਪਾਂ ਪਹੁੰਚੇ satluj Darya ਤੇ। ਤੇ ਪਾਣੀ ਸ਼ਾਮ ਨੂੰ, ਅੱਜ 17 ਤਰੀਕ ਹੈ, ਸ਼ਾਮ ਨੂੰ ਪਤਾ ਲੱਗੂ ਰੋਪੜ ਦਾ ਪਾਣੀ ਛੱਡਿਆ ਹੋਇਆ ਇੱਥੇ ਕਿੰਨਾ ਜ਼ਿਆਦਾ ਆਉਂਦਾ ਹੈ, ਕਿਉਂਕਿ ਸੁਬਾਹ ਦਾ ਪਾਣੀ ਚੱਲਿਆ, ਸ਼ਾਮ ਤੱਕ ਇੱਥੇ ਪਾਣੀ ਪਹੁੰਚ ਆਉਂਦਾ ਹੈ ਰੋਪੜ ਦਾ। ਤੇ ਉਦੋਂ ਅੱਗੇ ਤੁਸੀਂ ਹਿਸਾਬ ਕਿਤਾਬ ਲਾ ਲਓ ਵੀ ਕਿੰਨੇ ਟਾਈਮ ਵਿੱਚ ਪਾਣੀ ਪਹੁੰਚਦਾ ਹੈ। ਰੋਪੜ ਤੋਂ ਪਾਣੀ ਛੱਡਿਆ ਗਿਆ ਹੈ। ਤੁਸੀਂ ਵੇਖ ਸਕਦੇ ਹੋ satluj Darya ਤੇ ਪਹੁੰਚੇ ਹੋਏ ਹਾਂ।